ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਆਦਾਬ, ਨਮਸਤੇ ਤੇ ਰਾਮ ਰਾਮ ਤੇ ਨਾਲ ਹੀ ਸਰੜ ਸਰੜ। ਗਰਮੀ ਬਹੁਤ ਆ ਤੇ ਆਪਦਾ ਬਚਾਅ ਰੱਖਿਆ ਕਰੋ। ਇਹ ਮਾਹੌਲ ਪਹਿਲਾਂ ਹੀ ਬਹੁਤ ਗਰਮ ਆ। Israel ਤੇ iran ਦਾ ਜਿਹੜਾ ਜੰਗ ਆ ਉਹ ਲੱਗਿਆ ਪਿਆ। ਜੇ ਤੁਸੀਂ Israel ਤੇ ਇਰਾ- iran ਦੇ ਜੰਗ ਬਾਰੇ ਤੁਹਾਨੂੰ ਨਹੀਂ ਪਤਾ, ਤੁਹਾਨੂੰ ਕੁਛ ਮੈਂ ਵਿਸਤਾਰ ਨਾਲ ਜਾਂ ਤੁਹਾਨੂੰ ਮੈਂ ਦੱਸਦਾ। ਜਿਹੜਾ Israel ਆ, Israel ਨੇ ਕੀਤੀ ਪਹਿਲ। Israel ਨੇ ਬਹੁਤ ਜ਼ਿਆਦਾ ਕਮਜ਼ੋਰ ਸਮਝਿਆ iran ਨੂੰ ਵੀ iran ਦੇ ਇੱਕ ਦੋ ਮਾਰਾਂਗੇ ਤੇ iran ਜਿਹੜਾ ਉਹ ਡਰ ਜੂਗਾ। ਮੁੜ ਕੇ ਡਰ ਗਿਆ ਤਾਂ ਤੈਨੂੰ ਪਤਾ, ਸਮਝ ਲਓ ਜਿਹੜਾ ਡਰ ਗਿਆ ਤੇ ਉਹ ਮਰ ਗਿਆ। ਤੇ ਇਹਨਾਂ ਨੇ ਬਾਈ Israel ਨੇ ਨਾ ਕੀ ਕਰਿਆ, ਆਪਦੇ ਜਿਹੜੇ ਮਸਾਦ ਦੇ ਹੈਗੇ ਆ ਏਜੰਟ, ਉਹ ਪਹਿਲਾਂ ਹੀ iran 'ਚ ਵਾੜਤੇ। ਜਿਵੇਂ ਇੱਕ ਤੁਸੀਂ ਅਟੈਕ ਵੇਖਿਆ ਹੋਣਾ ਵੀ ਰਸ਼ੀਆ ਤੇ ਅਟੈਕ ਹੋਇਆ ਸੀਗਾ ਵੀ ਟਰੱਕ ਦੇ ਵਿੱਚ ਡਰੋਨ ਗਏ। ਪਹਿਲਾਂ ਉਹਨਾਂ ਨੇ ਡਰੋਨ ਡਿਲੀਵਰ ਕੀਤੇ ਉੱਥੇ, ਡਰੋਨ ਆਪਦੇ ਰੱਖ ਕੇ ਤੇ ਉਹ ਟਰੱਕ ਨੂੰ ਉਹਨਾਂ ਨੇ ਖੁੱਲ੍ਹਿਆ ਆਟੋਮੈਟਿਕ ਦੇ ਵਿੱਚੋਂ ਡਰੋਨ ਉੱਡੇ ਤੇ ਉਹਦੇ ਜਿਹੜੇ ਰਸ਼ੀਆ ਦੇ ਆ ਜਹਾਜ਼ ਆ ਉਹ ਮਾਰਤੇ, ਮਤਲਬ ਪੈਂਤੀ ਚਾਲੀ ਜਹਾਜ਼ ਉਹਨਾਂ ਦੇ ਨਸ਼ਟ ਕਰਤੇ, ਵੱਡੇ ਬੀ ਬੰਬਰ ਹੁੰਦੇ ਜਿਹੜੇ। ਇਹੀ ਟੈਕਨੋਲੋਜੀ Israel ਨੇ ਇੱਥੇ ਅਪਣਾਈ ਆ, ਕਿਉਂਕਿ ਪੂਰਾ ਯੂਰਪ ਆ ਜਿਹੜਾ, ਪੂਰਾ ਨਾਟੋ ਆ, ਉਹ ਯੂਕਰੇਨ ਨੂੰ ਸਪੋਰਟ ਕਰਦਾ ਤੇ ਉਹਦੇ ਵਿੱਚ Israel ਹੋਰੀ ਵੀ ਆਉਂਦੇ ਆ। ਇਹੀ ਕੁਛ Israel ਨੇ ਕਰਿਆ। Israel ਨੇ ਕੀ ਕਰਿਆ, ਜਿਹੜਾ iran ਦੇ ਵਿੱਚ ਫਾਲਤੂ ਜਾਂ ਖਾਲੀ ਜਗ੍ਹਾ, ਉੱਥੇ ਦੇ ਮਸਾਦ ਦੇ ਜਿਹੜੇ ਏਜੰਟ ਆ ਉਹ ਐਕਟਿਵ ਸੀਗੇ। ਜਦੋਂ iran ਨੇ ਪਹਿਲਾ ਅਟੈਕ ਕਰਨਾ ਚਾਹਿਆ Israel ਤੇ, ਉਹਨਾਂ ਨੇ ਉਹ ਟਰੱਕ ਵੀ ਉੱਥੋਂ ਨਸ਼ਟ ਕਰਤਾ। ਉਹ ਕਿਤੇ Israel 'ਚੋਂ ਹਮਲਾ ਨਹੀਂ ਹੋਇਆ ਸੀਗਾ, ਨਾ ਕੋਈ ਦੋ ਸੌ ਜਹਾਜ਼ ਗਿਆ ਸੀਗਾ, ਕੋਈ ਮਾੜੇ ਮੋਟੇ ਜਹਾਜ਼ ਗਏ ਹੋਣੇ ਆ। ਉਹ ਇੱਕ ਜਾਣ ਕੇ ਹਊਆ ਬਣਾ ਦਿੰਦੇ ਵੀ ਸਾਡਾ ਪਤਾ ਨਾ ਲੱਗੇ ਗੱਲ ਦਾ। ਇਹਨਾਂ ਨੇ ਜਿੰਨੇ ਵੀ ਡਰੋਨ ਆ ਉਹ Israel 'ਚੋਂ ਹੀ ਉੱਡੇ ਆ ਤੇ ਇਹ ਟਿਕਾਣਿਆਂ ਤੇ ਟਾਰਗੇਟ ਤੇ ਗਏ ਆ ਤੇ ਟਾਰਗੇਟ ਉਹਨਾਂ ਨੇ ਆਪਦਾ ਚੇਸ ਕੀਤਾ। ਇਹ ਗੱਲ। ਦੂਜੀ ਗੱਲ, ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ, ਜਿਹੜਾ ਰਸ਼ੀਆ ਉਹ iran ਨਾਲ ਗੁੱਸੇ ਹੋਇਆ ਪਿਆ ਬਹੁਤ ਜ਼ਿਆਦਾ, ਪੁਤਨ ਦਾ ਬਿਆਨ ਆਇਆ, ਮਿਸਟਰ ਪੁਤਨ ਦਾ। ਤੇ ਦੂਜੀ ਗੱਲ ਬਈ ਖਾਮਨਾਈ ਹੈ ਜਿਹੜਾ, ਆਪਾਂ ਉਹਦੀ ਬਈ ਦਲੇਰੀ ਨੂੰ ਮਤਲਬ ਸਲੂਟ ਕਰਦੇ ਆ। ਬੰਦੇ ਨੇ ਯਾਰ ਝੁਕਿਆ ਨਹੀਂ ਗਾ, ਉਹਨੂੰ ਝੁਕਾਉਣ ਨੂੰ ਹੀ, ਸਿਰਫ ਝੁਕਾਉਣਾ ਉਹਨੂੰ, ਜੇ ਉਹ ਝੁਕ ਗਿਆ ਸਮਝ ਲਓ iran ਗਿਆ। ਇਹਨਾਂ ਨੇ ਕੀ ਕਰਿਆ, ਜਿਹੜਾ ਕੋਈ ਹੁਣ ਨਵਾਂ ਜਿਹਨੂੰ ਬਹਾਉਣਗੇ ਇਹ ਉੱਥੇ ਗੱਦੀ ਤੇ, iran ਦੀ ਜਿਹਨੂੰ ਗੱਦੀ ਸੌਂਪਣਗੇ ਫਿਰਦੇ ਆ ਇਹ, ਇਹਨਾਂ ਨੇ ਕਰਨਾ ਕੀ ਆ, ਇਹਨਾਂ ਨੇ ਉੱਥੋਂ ਦਾ ਪਹਿਲਾਂ ਜਿਹੜਾ ਤੇਲ ਆ, ਸਮਝ ਆ ਗਈ ਤੁਹਾਨੂੰ, ਤੇਲ ਆ, ਤੇਲ ਤੇ ਇਹਨਾਂ ਨੇ ਆਪਦਾ ਅਧਿਕਾਰ ਕਰ ਲੈਣਾ ਵੀ ਤੇਰੇ ਤੋਂ ਅਸੀਂ ਜਿੰਨੇ ਸੈਂਕਸ਼ਨ ਲੱਗੇ ਆ, ਜਿੰਨੇ ਤੇਰੇ ਤੇ ਪਾਬੰਦੀਆਂ ਲੱਗੀਆਂ, ਇਹ ਅਸੀਂ ਭਾਈ ਹਟਾ ਦਿੰਨੇ ਆ ਤੇ ਜਿਹੜਾ ਤੇਲ ਆ ਸਾਰਾ ਸਾਨੂੰ ਦੇ ਦੇ। ਸਮਝ ਆ ਗਈ ਤੁਹਾਨੂੰ? ਤੇ ਦੂਜੀ ਗੱਲ, ਜਦੋਂ ਬੰਦਿਆਂ ਨੇ ਕਹਿ ਹੀ ਦਿੱਤਾ ਵੀ ਅਸੀਂ ਪਰਮਾਣੂ ਨਹੀਂ ਬਣਾ ਰਹੇ, ਨਹੀਂ ਬਣਾ ਰਹੇ, ਨਹੀਂ ਬਣਾਏ, ਤੇ ਬਣਾਉਂਦੇ ਤਾਂ ਤੁਹਾਨੂੰ ਕੋ ਟੱਟੀਆਂ ਲੱਗਦੀਆਂ, ਹੋਰ ਵੀ ਬਥੇਰਿਆਂ ਕੋਲੇ ਆ ਪਰਮਾਣੂ ਤਾਂ। ਪਰ ਗੱਲ ਇਹ ਆ ਵੀ ਜੇ ਉਹਨੇ ਪਰਮਾਣੂ ਵਾਲਾ ਬਣਾ ਲਿਆ, ਉਹਨੇ ਤੇਲ ਨਹੀਂ ਦੇਣਾ ਇਹਨਾਂ ਨੂੰ। ਜਿਹੜੇ ਕੁਦਰਤੀ ਸਰੋਤ ਆ ਨਾ, ਉਹ ਬਹੁਤ ਆ iran ਕੋਲੇ। ਸਮਝ ਆ ਗਈ? ਤੇ is- iran ਵਿਚਾਰਾ ਇਕੱਲਾ, ਚੀਨ ਦੀ ਸਪੋਰਟ ਆ ਤੇ ਰਸ਼ੀਆ ਦੀ ਸਪੋਰਟ ਆ। ਸਮਝ ਆ ਗਈ? ਚੀਨ ਤੇ ਓਨਾ ਵਿਸ਼ਵਾਸ ਨਹੀਂ ਕਰਦਾ, ਰਸ਼ੀਆ ਤੇ ਕਰਦਾ। ਰਸ਼ੀਆ ਜਿਹੜਾ ਗੁੱਸੇ ਆ, ਉਹ ਇਸ ਗੱਲ ਤੋਂ ਗੁੱਸੇ ਆ ਕਿਉਂਕਿ ਰਸ਼ੀਆ ਨੇ ਇਹਨਾਂ ਨੂੰ ਕਿਹਾ ਸੀ ਵੀ ਆਪਾਂ ਰਲ ਕੇ ਡਿਫੈਂਸ ਸਿਸਟਮ ਬਣਾਉਣਾ ਹੈ, ਵੀ ਡਿਫੈਂਸ ਤੇ ਕੰਮ ਕਰਨਾ ਆਪਾਂ ਰਲ ਕੇ। ਤੇ ਇਹਨਾਂ ਨੇ ਨਾ ਜਿਹੜੀ ਮਿਸਟਰ ਪੁਤਨ ਦੀ ਗੱਲ ਆ, ਉਹ ਠੰਡੇ ਬਸਤੇ 'ਚ ਪਾਤੀ। ਕਹਿੰਦੇ ਕਿਉਂਕਿ Israel ਨੇ ਇੱਕ ਪਹਿਲਾਂ ਹਮਲਾ ਕੀਤਾ ਸੀ ਛੇ ਸੱਤ ਮਹੀਨੇ ਪਹਿਲਾਂ, ਉਹਦੇ 'ਚ ਇੱਕ ਵੀ ਮਿਜ਼ਾਈਲ iran ਨੇ ਟੱਚ ਨਹੀਂ ਹੋਣ ਦਿੱਤੀ, ਸਾਰੀਆਂ ਹਵਾ 'ਚ ਹੀ ਮਾਰਤੀਆਂ ਸੀ। ਹੋਇਆ ਤਾਂ ਹੁਣ ਵੀ ਇਹੀ ਕੁਛ ਆ। ਉਹ ਆਂਹਦੇ ਹੁੰਦੇ ਨਾ, ਉਹ ਲੱਫੜ ਵੱਜਿਆ ਤੇ ਪਰ ਉਹ ਡਿੱਗਦਾ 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 ਫੇਰ ਵੀ ਸੰਭਲ ਗਿਆ, ਉਹ ਗੱਲ ਇਹਨਾਂ ਨਾਲ ਹੋਈ ਆ। ਤੇ Israel ਨੂੰ ਬਾਹਲਾ ਮਾਣ ਸੀ ਆਪਦੇ ਸਿਸਟਮ ਤੇ, ਤੇ Israel ਦਾ ਉਹ ਆਪ ਹੀ ਐਂ ਚੱਲਦੇ ਤੇ ਆਪ ਹੀ ਐਂ ਡਿੱਗ ਪੈਂਦੇ। ਜਿਹੜੇ ਆਇਰਨ ਡੋਮ ਹੋਰੀ ਆ, ਸਭ ਉਹਨਾਂ ਨੇ ਮੜੀਆਂ ਮਲੇਸ ਕਰਤੇ, ਜਿੱਥੇ ਹਜ਼ਾਰ ਹਜ਼ਾਰ ਭੈਣ ਚੋ ਪੰਜ ਪੰਜ ਸੌ ਇਕੱਠੀ ਮਿਜ਼ਾਈਲ ਆ ਜਾਂਦੀ ਆ। ਤੇ ਅੱਗੋਂ ਵੇਖ ਲਓ ਵੀ ਕਿੰਨਾ ਖਰਚਾ ਹੁੰਦਾ ਨਾ Israel ਦਾ, ਜਿਹੜਾ ਉਹਨਾਂ ਨੂੰ ਮਾਰਨ ਵਾਸਤੇ, ਰੋਕਣ ਵਾਸਤੇ। ਫਿਰ ਰੋਕਦਾ ਕਿਹੜਾ ਇਕੱਲਾ Israel ਆ? ਜਾਰਡਨ 'ਚ ਫੌਜ ਬੈਠੀ ਆ ਅਮਰੀਕਾ ਦੀ, ਇੱਧਰ ਲਾਲ ਸਾਗਰ 'ਚ ਬੈਠੀ ਆ, ਹੋਰ ਜਿੱਥੇ ਵੀ ਨੇੜੇ ਨੇੜੇ ਏਰੀਆ ਹੈਗਾ, ਸਾਊਦੀ ਇਹਦੇ ਯੂ ਏ ਈ 'ਚ ਬੈਠੀ ਆ, ਜਿੱਥੇ ਵੀ ਬੈਠੇ ਆ ਇਹਨਾਂ ਦੇ ਹੈਗੇ ਆ। ਫਿਰ ਆ ਰਫੇਲ ਆ, ਐਫ ਪੈਂਤੀ ਆ, ਜਿੰਨੇ ਵੀ ਇਹ ਜਹਾਜ਼ ਆ ਸਾਰੇ, ਇਹ ਸਾਰੇ ਉਹ ਮਿਜ਼ਾਈਲਾਂ ਨੂੰ ਤਾਂ ਹਵਾ 'ਚ ਡਿਟੈਕਟ ਕਰਦੇ ਆ ਤੇ ਜਿੰਨੀਆਂ ਕੁ ਮਾਰੀ ਦੀਆਂ ਮਾਰੀ ਮਾਰਦੇ ਆ। ਕੱਲ੍ਹ ਜਦੋਂ ਇਹਨਾਂ ਨੇ ਸੈਜਲ ਮਾਰੀ ਆ, ਉਹਦਾ ਬੂਮ ਵੇਖਿਆ ਸੀ ਕਿੰਨਾ ਬਣਿਆ ਸੀ ਪਾਸੇ, ਜਿਹੜੀ ਉਹਦੀ ਸਮੋਕ ਸੀਗੀ ਹਵਾ ਦੇ ਵਿੱਚ, ਐਂ ਕਿਵੇਂ ਕਿੱਡੀ ਘੈਂਟ ਲੱਗਦੀ ਸੀ ਆਉਂਦੀ। ਉਹ ਤਾਂ ਹਜੇ ਵਰਜਨ ਵਨ ਆ, ਉਹਦੇ ਦੋ ਤਿੰਨ ਵਰਜਨ ਹੋਰ ਵੀ ਆ। ਵਰਜਨ ਵਨ ਜਿਵੇਂ pro, pro max, pro max pro two ਹਨਾ, ਐ ਐ ਉਹਦੇ ਤਿੰਨ ਚਾਰ ਵਰਜਨ ਉਹ ਬਣਾਈ ਬੈਠੇ ਆ। ਪਰ ਜਦੋਂ ਕੱਲ੍ਹ ਸੇਜਲ ਡਿੱਗੀ ਆ ਉੱਥੇ, ਸੈ- ਸੈਜਲ, ਹਾਂ, ਉਹਦਾ ਜਿਹੜਾ ਹਿੰਦੀ ਨਾਂ ਹੁੰਦਾ ਉਹ ਹੁੰਦਾ ਸੱਚਾਈ, ਸੱਚਾਈ ਤੇ ਕੰਮ ਕਰਨਾ, ਸੱਚੇ ਨਾਲ ਖੜਨਾ। ਠੀਕ ਆ, iran ਨੇ ਵੀ ਕਿਸੇ ਤੋਂ ਮਦਦ ਨਹੀਂ ਮੰਗੀ। ਪਾਕਿਸਤਾਨ ਵਾਲਿਆਂ ਨੇ ਕਿਹਾ ਸੀਗਾ ਵੀ, ਪਾਕਿਸਤਾਨ ਵਾਲਿਆਂ ਨੇ ਕੀ ਕੀਤਾ, ਇਹਨਾਂ ਨੇ ਅੰਦਰ ਖਾਤੀ ਅੰਦਰ ਖਾਤੇ ਨਾਲ ਉਹਨਾਂ ਨੂੰ ਫੋਨ ਲਾਇਆ ਇਸ iran ਨੂੰ। ਕਹਿੰਦੇ ਵੀ ਜੇ ਜਿਹੜੀ iran ਦੀ ਹੈਗੀ ਆ ਆਪਣੀ, ਕੀ ਨਾਂ ਲੈਂਦੇ ਹੁੰਦੇ ਆ, ਰਾਜਧਾਨੀ, ਵੀ ਜੇ ਤੁਹਾਡੀ ਰਾਜ ਮੰਨ ਲਾ iran 'ਚ Israel ਪਰਮਾਣੂ ਬੰਬ ਸਿੱਟਦਾ ਤੇ ਉਹਦਾ ਬਦਲਾ ਪਾਕਿਸਤਾਨ ਲਊਗਾ। ਉਹ ਕਿਵੇਂ ਲਊਗਾ? ਵੀ ਪਾਕਿਸਤਾਨ ਅਟੈਕ ਕਰੂਗਾ Israel ਤੇ।
ਉਹ iran ਨੇ ਮੀਡੀਆ 'ਚ ਦੱਸਤਾ ਵੀ ਆਹ ਗੱਲ ਸਾਡੇ ਨਾਲ ਸਟੇਟਮੈਂਟ ਪਾਕਿਸਤਾਨ ਨੇ ਸਾਨੂੰ ਭਰੋਸਾ ਦਵਾਇਆ, ਤੇ ਜਦੋਂ ਪਾਕਿਸਤਾਨ ਵਾਲਿਆਂ ਨੂੰ ਪੁੱਛਿਆ, ਕੰਜਰ ਦੇ ਮੋਕ ਮਾਰ ਗਏ, ਮੁੱਕਰ ਗਏ। ਉਹ ਮੁੱਕਰਨਾ ਹੀ ਆ। ਉਹ ਗਿਆ ਸੀ ਟਰੰਪ ਕੋਲੇ ਕੱਲ੍ਹ ਇਹਨਾਂ ਦਾ ਪਾਕਿਸਤਾਨ ਦਾ ਵਿਚਾਰਾ ਮਨੀਰ, ਉਹਨੂੰ ਰੋਟੀ ਪਾਣੀ ਖਵਾਇਆ, ਕੋਈ ਵਿਚਾਰੇ ਨੂੰ ਸੌ ਦੋ ਸੌ ਕਰੋੜ ਦੇਤਾ ਹੋਣਾ, ਤੂੰ ਜਾ ਆਪਦੇ ਘਰੇ ਸ਼ਬਰੀ ਟਾਈਮ ਨਾਲ ਟਿਕ ਜਾ ਕੇ। ਐ ਨਾ ਕਰਿਆ ਕਰੋ ਪਾਕਿਸਤਾਨ ਨੂੰ, ਵਫਾਦਾਰ ਬਣੋ। ਤੁਹਾਡੀ ਨਾ ਆਹੀ ਗਿੱਦੜਪੁਣਾ ਤੁਹਾਨੂੰ ਮਰਾ ਜੂਗਾ ਕਿਸੇ ਦਿਨ। ਚਲੋ ਇਹਨਾਂ ਤੇ ਆਪਾਂ ਗੱਲ ਹੀ ਨਹੀਂ ਕਰਨੀ ਹੈ ਨਾ। ਤੇ ਹੁਣ Israel ਨੂੰ ਲੱਗੀਆਂ ਪਈਆਂ ਟੱਟੀਆਂ। ਤੇ Israel ਨੇ ਜਦੋਂ ਗਾਜ਼ਾ ਤੇ ਹਮਲਾ ਕੀਤਾ ਸੀ ਨਾ, ਗਾਜ਼ਾ ਦੇ ਹਸਪਤਾਲਾਂ ਤੇ, ਗਾਜ਼ਾ ਪੱਟੀ ਤੇ, ਫਿਲਸਤੀਨ ਤੇ, ਇਹਨਾਂ ਨੇ ਹਸਪਤਾਲਾਂ ਤੇ ਹਮਲਾ ਕੀਤਾ ਤੇ ਇਜ਼ਰਾਈਲੀ ਭੰਗੜੇ ਪਾਉਂਦੇ ਸੀ, ਐਂ ਕਰਦੇ ਚੱਕ ਦਿਆਂਗੇ ਫੱਟੇ, ਮਾਰਦੇ ਨਾ ਲਲਕਾਰੇ ਵੀ ਇੱਥੇ ਐਕਟੀਵਿਟੀ ਆ ਹਮਾਸ ਦੀ। ਤੇ ਹੁਣ ਜਦੋਂ ਅਗਲਿਆਂ ਨੇ ਮਾਰੀ, ਚੀਕਾਂ ਨਿਕਲ ਗਈਆਂ। ਤੇ ਨਾਲੇ ਫੈਸਿਲਿਟੀ ਤੁਹਾਡੇ ਹੈਗੀ ਹੈ ਕਾਕਾ ਜੀ, ਫੌਜ ਬੈਠੀ ਤੁਹਾਡੀ ਵਿੱਚ। ਥ੍ਰੀ ਥ੍ਰੀ ਡੀ ਐਨੀਮੇਸ਼ਨ iran ਨੇ ਪੇਸ਼ ਕਰਿਆ, ਜਿਹਦੇ ਵਿੱਚ ਹਸਪਤਾਲ ਦੇ ਥੱਲੇ ਟੈਂਕ ਤੇ ਟੈਂਕਾਂ ਤੋਂ ਥੱਲੇ ਜਹਾਜ਼ ਇਹਨਾਂ ਨੇ ਠੱਲ ਰੱਖਿਆ ਸਕੂਲਾਂ ਦੇ ਤੇ ਹਸਪਤਾਲਾਂ ਦੇ ਥੱਲੇ, ਵੀ ਕੋਈ ਟਾਰਗੇਟ ਨਾ ਕਰੇ। ਜੇ ਟਾਰਗੇਟ ਕਰੂਗਾ ਤਾਂ ਅਸੀਂ ਦੁਨੀਆ ਨੂੰ ਵਿਖਾਵਾਂਗੇ ਵੀ ਆਹ ਵੇਖੋ, ਆਹ ਵੇਖੋ, ਸਾਡੇ ਹਸਪਤਾਲ ਤੇ ਹਮਲਾ ਕਰਤਾ, ਹਸਪਤਾਲ ਤੇ ਹਮਲਾ ਕਰਤਾ। ਤੇ ਜਦੋਂ iran ਕੋਲ ਇੱਕ ਪਾਸੇ ਨੇ ਤੁਸੀਂ ਟੈਕਨੋਲੋਜੀ ਹੈ ਨਹੀਂ ਕੋਈ, ਵੀ ਊਂ ਹੀ ਵਿਚਾਰਾ ਠੰਡੇ ਬਸਤੇ 'ਚ ਹੀ ਆ, ਤੇ ਫਿਰ ਤਾਂ ਬਾਈ ਉਹ ਅੱਖਾਂ ਮੀਚ ਕੇ ਅੱਲਾਹੂ ਅਕਬਰ ਕਹਿ ਕੇ ਛੱਡ ਦਿੰਦੇ, ਰੱਬ ਰਾਖੇ ਹੀ ਜਾਂਦੀਆਂ। ਫਿਰ ਜਿੱਥੇ ਵੱਜਦੀ ਵੱਜਣ ਦੇ, ਉਹਨਾਂ ਨੇ ਉਹਨਾਂ ਨੇ ਕਿਹੜਾ ਵੇਖਣਾ ਵੀ ਸਕੂਲ ਆ ਕਿ ਹਸਪਤਾਲ ਆ। ਜੋ ਤੁਸੀਂ ਤਾਂ ਵੇਂਹਦੇ ਨਹੀਂ ਅਗਲੇ ਦਾ ਸਕੂਲ ਆ ਕਿ ਹਸਪਤਾਲ ਆ। ਇਹ ਨਾ ਮਾੜਾ ਸਰਚ ਕਰਕੇ ਵੇਖਿਓ। ਇਹਨਾਂ ਨੇ ਨਾ Israel ਨੇ ਕੀਤਾ ਸੀ ਹਮਲਾ ਗਾਜ਼ਾ ਤੇ, ਤੇ ਗਾਜ਼ਾ ਦੇ ਹਸਪਤਾਲਾਂ ਤੇ, ਤੇ ਜਦੋਂ ਉੱਥੇ ਬੱਚੇ ਬੁੱਚੇ ਵਾਹ ਵਾਹ ਮਰ ਗਏ ਤੇ ਲੋਕ ਹੋਏ ਸੀ ਜ਼ਖਮੀ, ਇਹ ਕਹਿੰਦੇ ਇੱਥੇ ਤਾਂ ਇਨਵੋਲਵ ਆ ਹਮਾਸ, ਇਹਦੇ ਵਿੱਚ ਰਹਿੰਦਾ ਭੇਸ ਬਦਲ ਕੇ। ਤੇ ਫਿਰ ਤੁਹਾਡੇ ਵੀ ਰਹਿੰਦਾ ਕਾਕਾ ਜੀ, ਸਮਝ ਆ ਗਈ? ਤੇ ਜੇ Israel ਦੇ ਹੁਣ ਨਾ ਨਾ ਛੱਕੇ ਛੁਡਾਏ, ਹੁਣ ਨਾ ਮੁਸਲਮਾਨ ਕੰਟਰੀ ਇਕੱਠੇ ਹੋਏ, ਤੇ ਜਿਹੜਾ ਹਮਾਸ ਗਾਜ਼ਾ ਪੱਟੀ ਆ ਉਹ ਤਾਂ ਗਿਆ। ਉਹ ਤਾਂ ਇਹਨਾਂ ਨੇ ਟੋਟਲੀ ਲੋਕ ਹੁਣ ਇਹਨਾਂ ਨੇ ਵੰਡ ਲੈਣੇ ਆ ਭਾਗਾਂ 'ਚ ਤੇ ਖਰੀਦ ਲੈਣੇ ਅੱਡੋ ਅੱਡ। ਇਹਨਾਂ ਕੋਲੇ ਸਭ ਤਿਆਰ ਹੁੰਦਾ, ਪਹਿਲਾਂ ਪਲਾਨ ਬਣੇ ਹੁੰਦੇ ਆ। ਇਹ ਮੋਟੇ-ਮੋਟੇ ਲੀਡਰ ਵਾੜਨਗੇ, ਨਵੀਆਂ ਪਾਰਟੀਆਂ ਖੜੀਆਂ ਕਰਨਗੇ, ਨਵਾਂ ਹਲਹਲਾ ਹਲਹਲਾ ਕਰਨਗੇ, ਸਾਰਾ ਕੁਝ ਸੈੱਟ ਕਰ ਲੈਣਗੇ, ਮੁੜ ਕੇ ਚਲੋ ਜੀ ਹੌਲੀ ਹੌਲੀ ਗਾਜ਼ਾ ਨੂੰ Israel 'ਚ ਰਲਾ ਲੈਣਗੇ। ਸਮਝ ਆ ਗਈ? ਜਿਹੜੇ ਗਾਜ਼ਾ ਦੇ ਬੱਚੇ ਆ ਉਹਨਾਂ ਨੂੰ Israel ਆਪਦੀ ਪੜ੍ਹਾਈ ਦੇਊਗਾ ਵੀ ਤੁਹਾਨੂੰ ਫ੍ਰੀ ਪੜ੍ਹਾਈ ਦਿੰਦੇ ਆ, ਉਹਨਾਂ ਦੇ ਮਨਾਂ 'ਚ ਜ਼ਹਿਰ ਭਰ ਦੂਗਾ, ਉਹਨਾਂ ਨੂੰ ਫੈਸਿਲਿਟੀਆਂ ਦੇਊਗਾ, ਮੋਟਰਸਾਈਕਲ, ਗੱਡੀਆਂ, ਸਾਈਕਲ ਦੇਊਗਾ, ਉਹ ਸਾਰਾ ਕਵਰ ਕਰ ਜੂਗਾ। ਅਗਲਿਆਂ ਦਾ ਛਿੱਤਰ ਖਾਣ ਨੂੰ ਤਾਂ ਚੰਗਾ ਹੀ ਹੈ ਯਾਰ ਬਾਈ, ਜਦੋਂ ਕੋਈ ਬੋਲਦਾ ਹੀ ਨਹੀਂ ਹੈ ਤਾਂ ਫਿਰ।
ਤੇ ਦੂਜੀ ਗੱਲ ਇਹ ਵੀ iran ਦਾ ਨਾ ਜਿਹੜਾ ਤੇਲ ਪਾਣੀ ਸਾਰਾ ਲੈ ਜਾਣਗੇ। ਤੇ ਮੈਂ ਤਾਂ ਨਾ ਵੀ iran ਦੇ iran ਨੂੰ ਸਪੋਰਟ ਕਰਨੀ ਚਾਹੀਦੀ ਆ ਸਾਰੇ ਅਰਬ ਜਗਤ ਨੂੰ। ਕਿਸੇ ਦੀ ਮੂਹਰੇ ਆ ਕੇ ਮਦਦ ਨਹੀਂ ਕਰ ਸਕਦੇ ਤਾਂ ਪਿੱਛੋਂ ਦੀ ਮਦਦ ਕਰੋ, ਉਹਨੂੰ ਪੈਸਾ ਪੂਸਾ ਸਿੱਟੋ iran ਨੂੰ। ਬਾਕੀ iran ਬਾਈ ਤਕੜਾ, ਐਡੀ ਨਹੀਂ ਗੱਲ। iran ਨੇ ਕਢਾ ਤਾ ਚੀਕਾਂ ਦਿੱਤੀਆਂ ਨੇਤਨਯਾਹੂ ਦੀਆਂ, ਕਿਉਂਕਿ ਇਹ ਨੇਤਨਯਾਹੂ ਬਾਹਲੀਆਂ ਟਪੂਸੀਆਂ ਮਾਰਦਾ ਸੀਗਾ, ਸਮਝ ਆ ਗਈ? ਚਲੋ ਜੀ, ਜੈ ਹਿੰਦ, ਜੈ ਭਾਰਤ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਸਾਰੇ ਭਰਾ ਵੀਡੀਓ ਪੂਰੀ ਵੇਖਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ, ਕੋਈ ਗੱਲਬਾਤ ਹੁੰਦੀ ਦੱਸਿਆ ਕਰੋ, ਫਿਰ ਆਪਾਂ ਉਹਦੇ 'ਚ ਸ- ਸੁਧਾਰ ਕਰਾਂਗੇ। ਸੋ ਜੀ ਧੰਨਵਾਦ ਸਾਰੇ ਭਰਾਵਾਂ ਦਾ।